ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਮਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜ਼ਾ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਪਰਮਿੰਦਰ ਤੇ ਰਮਨਦੀਪ ਸੁੱਖੀ ਦਾ ਦਾਜ ਪੂਰਾ ਕਰਨ ਵਿੱਚ ਲੱਗੀਆਂ ਹੋਈਆਂ ਨੇ। ਸਭ ਨੇ ਆਪਣੇ ਆਪਣੇ ਕੰਮ ਸਾਂਭੇ ਹੋਏ ਨੇ। ਕੁਲਦੀਪ, ਜੀਤੀ, ਸੁੱਖੀ ਤੇ ਮਨਦੀਪ ਦਾ ਦਿਨ ਹੁਣ ਜ਼ਿਆਦਾਤਰ ਇਕੱਠਿਆਂ ਦਾ ਹੀ ਲੰਘਦਾ ਆ। ਜੀਤੀ ਹਰਭਜਨ ਨਾਲ ਟੁੱਟੇ ਰਿਸ਼ਤੇ ਨੂੰ ਭੁੱਲ ਗਈ ਆ ਤੇ ਸੁੱਖੀ ਦੇ ਵਿਆਹ ਦੀਆਂ ਤਿਆਰੀਆਂ ਪੂਰੇ ਚਾਅ ਨਾਲ ਕਰ ਰਹੀ ਆ। ਉਹ ਸਕੂਲ ਹੁਣ ਵੀ ਪੜ੍ਹਾਉਂਦੀ ਆ। ਰਮਨਦੀਪ ਲੈਣ ਦੇਣ ਵਾਲੇ ਸੂਟ ਦੇਖ ਰਹੀ ਸੀ ਕਿ ਪਰਮਿੰਦਰ ਉਸਦੇ ਕੋਲ ਆ ਕੇ ਕਹਿੰਦੀ ਆ ਕਿ ਆਜਾ ਭੈਣ, ਪਹਿਲਾਂ ਚਾਹ ਪੀ ਲਈਏ, ਫਿਰ ਕਰਦਿਆਂ ਰਹਾਂਗੇ ਰਹਿੰਦਾ ਕੰਮ, ਇਹ ਨਹੀਂ ਮੁੱਕਦਾ ਵਿਆਹ ਤੱਕ। ਰਮਨਦੀਪ ਵੀ ਹੱਸ ਕੇ ਉਸਦੇ ਪਿੱਛੇ ਤੁਰ ਪੈਂਦੀ ਆ। ਫਿਰ ਉਹ ਸੋਫੇ ਤੇ ਬੈਠ ਚਾਹ ਪੀਣ ਲੱਗ ਜਾਂਦੀਆਂ ਨੇ। ਉਹਨਾਂ ਦੇ ਥੋੜ੍ਹੀ ਦੂਰ ਸਾਹਮਣੇ ਚਾਰੋਂ ਇਕੱਠੀਆਂ ਕੁਲਦੀਪ, ਮਨਦੀਪ, ਜੀਤੀ ਤੇ ਸੁੱਖੀ ਦੀ ਟੰਗ ਖਿਚਾਈ ਕਰ ਰਹੀਆਂ ਹੁੰਦੀਆਂ ਨੇ। ਰਮਨਦੀਪ ਉਹਨਾਂ ਨੂੰ ਦੇਖਦੇ ਹੋਏ ਕਹਿੰਦੀ ਆ ਕਿ ਸ਼ੁਕਰ ਆ ਰੱਬ ਦਾ, ਜੀਤੀ ਨੇ ਖੁਦ ਨੂੰ ਸਾਂਭ ਲਿਆ, ਨਹੀਂ ਤਾਂ ਇਸ ਕਮਲੀ ਨੇ ਹੱਸਣਾ ਹੀ ਭੁੱਲ ਜਾਣਾ ਸੀ। ਪਰਮਿੰਦਰ ਵੀ ਕਹਿੰਦੀ ਆ ਕਿ ਹਾਂਜੀ ਚੰਗਾ ਹੋਇਆ ਸੁੱਖੀ ਦਾ ਵਿਆਹ ਰੱਖ ਲਿਆ, ਹੁਣ ਤਾਂ ਉਹ ਪੂਰੀ ਤਰ੍ਹਾਂ ਭੁੱਲ ਜਾਊ। ਜੀਤੀ ਦੋਨਾਂ ਨੂੰ ਆਪਣੇ ਵੱਲ ਵੇਖਦੇ ਹੋਏ ਵੇਖ ਕੇ ਪੁੱਛਦੀ ਆ ਕਿ ਕੀ ਹੋਇਆ, ਤਾਂ ਉਹ ਦੋਨੋਂ ਨਾ ਵਿੱਚ ਸਿਰ ਹਿਲਾ ਦਿੰਦੀਆਂ ਨੇ। ਸੁੱਖੀ ਉੱਠ ਕੇ ਉਹਨਾਂ ਦੇ ਕੋਲ ਆ ਜਾਂਦੀ ਆ ਤੇ ਕਹਿੰਦੀ ਆ ਕਿ ਚੱਕਰ ਆ, ਮੇਰੀਆਂ ਦੋਵੇਂ ਮਾਵਾਂ ਐਵੇਂ ਦੇਖ ਰਹੀਆਂ ਨੇ। ਫਿਰ ਰੁਕ ਕੇ ਕਹਿੰਦੀ ਆ ਕਿ ਐਵੇਂ ਨਾ ਦੇਖੋ ਮਾਤੀ, ਪਿਆਰ ਹੋ ਜਾਏਗਾ। ਰਮਨਦੀਪ ਇਹ ਸੁਣ ਕੇ ਕਹਿੰਦੀ ਆ, ਇੱਥੇ ਆ, ਖਿੱਚਾਂ ਤੇਰੇ ਕੰਨ ਮੈਂ। ਜੀਤੀ ਉੱਥੋਂ ਭੱਜ ਜਾਂਦੀ ਆ ਤੇ ਦੋਨੋਂ ਹੱਸਣ ਲੱਗ ਜਾਂਦੀਆਂ ਨੇ। ਜੀਤੀ ਆਪਣੇ ਕਮਰੇ ਵਿੱਚ ਇੱਧਰ-ਉੱਧਰ ਚੱਕਰ ਕੱਢ ਰਹੀ ਹੁੰਦੀ ਆ ਕਿ ਕੁਲਦੀਪ ਦੀ ਆਵਾਜ਼ ਆਉਂਦੀ ਆ, ਕੁਲਦੀਪ, ਉਸਨੇ ਆਪਣੇ ਟਾਈਮ ਤੇ ਹੀ ਆਉਣਾ ਆ, ਤੇਰੇ ਚੱਕਰ ਕੱਢਣ ਨਾਲ ਪਹਿਲਾਂ ਥੋੜ੍ਹੀ ਆ ਜਾਊ। ਜੀਤੀ, ਪਰ ਭਾਬੀ ਜੀ ਇੱਕ ਵਜੇ ਦਾ ਟਾਈਮ ਸੀ, ਦੋ ਮਿੰਟ ਉੱਪਰ ਹੋ ਗਏ ਨੇ। ਕੁਲਦੀਪ, ਕੋਈ ਨਾ, ਫਿਕਰ ਨਾ ਕਰ, ਚੰਗਾ ਹੀ ਹੋਊਗਾ। ਜੀਤੀ ਦੇ ਫੋਨ ਤੇ ਮੈਸੇਜ ਆਉਂਦਾ ਆ ਤਾਂ ਉਹ ਛੇਤੀ ਨਾਲ ਚੈੱਕ ਕਰਦੀ ਆ ਤੇ ਕਹਿੰਦੀ ਆ ਕਿ ਆ ਗਿਆ ਭਾਬੀ ਜੀ। ਕੁਲਦੀਪ ਵੀ ਉਸਦੇ ਕੋਲ ਆ ਜਾਂਦੀ ਆ। ਰਮਨਦੀਪ, ਤਰਸੇਮ ਤੇ ਬਲਵਿੰਦਰ ਸ਼ਹਿਰ ਗਏ ਹੋਏ ਨੇ, ਘਰ ਵਿੱਚ ਸਿਰਫ ਉਹ ਦੋਨੋਂ ਹੀ ਨੇ। ਜੀਤੀ ਸਕਰੀਨ ਦੇਖ ਅੱਖਾਂ ਭਰ ਲੈਂਦੀ ਆ ਤੇ ਕਹਿੰਦੀ ਆ, ਭਾਬੀ ਜੀ ਸਿਰਫ ਦੋ ਨੰਬਰ ਤੋਂ ਰਹਿ ਗਿਆ। ਕੁਲਦੀਪ ਕਹਿੰਦੀ ਆ ਕਿ ਇੱਕ ਪੇਪਰ ਨਹੀਂ ਪਾਸ ਹੋਇਆ, ਪਰ ਦੂਜੇ ਦਾ ਰਿਜ਼ਲਟ ਆਉਣ ਵਾਲਾ ਰਹਿੰਦਾ ਆ ਹਜੇ। ਜੀਤੀ ਜਵਾਬ ਵਿੱਚ ਕਹਿੰਦੀ ਆ ਕਿ ਹਾਂ, ਉਹ ਸੁੱਖੀ ਦੇ ਵਿਆਹ ਤੋਂ ਬਾਅਦ ਆਊਗਾ। ਕੁਲਦੀਪ ਕਹਿੰਦੀ ਆ ਕਿ ਹਾਲਾਤ ਵੀ ਠੀਕ ਨਹੀਂ ਸੀ ਤੇ ਤੂੰ ਵੀ ਠੀਕ ਨਹੀਂ ਸੀ ਪੇਪਰ ਵੇਲੇ, ਚੱਲ ਛੱਡ, ਰਹਿੰਦਾ ਕੰਮ ਮੁਕਾ ਲਈਏ, ਫਿਰ ਮੰਮੀ ਦੇ ਆਉਣ ਤੋਂ ਬਾਅਦ ਸੁੱਖੀ ਦੇ ਘਰ ਜਾਣਾ ਆ।
ਆਂਟੀ ਜੀ ਦਾ ਫੋਨ ਆਇਆ ਸੀ ਕਿ ਸੁੱਖੀ ਦੋ ਲਹਿੰਗੇ ਸਿਲੈਕਟ ਕਰ ਆਈ ਆ, ਹੁਣ ਦੋਨਾਂ ਵਿੱਚੋਂ ਸਿਲੈਕਟ ਨਹੀਂ ਕਰ ਪਾ ਰਹੀ, ਹੈਲਪ ਕਰਨੀ ਆ ਉਹਦੀ। ਫਿਰ ਉਹ ਘਰ ਦਾ ਰਹਿੰਦਾ ਕੰਮ ਮੁਕਾ ਲੈਂਦੀਆਂ ਨੇ ਤੇ ਰਮਨਦੀਪ ਦੇ ਆਉਣ ਤੇ ਬਲਵਿੰਦਰ ਉਹਨਾਂ ਨੂੰ ਸੁੱਖੀ ਦੇ ਘਰ ਛੱਡ ਆਉਂਦਾ ਆ। ਖਾ ਚੁੱਕੇ ਹੁੰਦੇ ਨੇ। ਪਰਮਿੰਦਰ ਤੇ ਜਸਮਿੰਦਰ ਆਪਣੇ ਕਮਰੇ ਵਿੱਚ ਆ ਚੁੱਕੇ ਨੇ, ਪਰ ਮਨਜੀਤ ਦੁੱਧ ਦਾ ਗਲਾਸ ਬਲਵਿੰਦਰ ਨੂੰ ਫੜਾਉਂਦੇ ਹੋਏ ਕਹਿੰਦਾ ਆ ਕਿ ਆਪਾਂ ਨੂੰ ਦੂਜੇ ਕਮਰੇ ਵਿੱਚ ਹੀ ਸੌਣਾ ਪੈਣਾ, ਇਹ ਨਹੀਂ ਆਉਣ ਵਾਲਾ ਬਾਹਰ ਦੋਨੋਂ ਅੱਜ। ਬਲਵਿੰਦਰ, ਕਿੰਨੀਆਂ ਗੱਲਾਂ ਕਰਦੀਆਂ ਨੇ ਯਾਰ, ਮੂੰਹ ਜੀਭ ਨਹੀਂ ਥੱਕਦੀ ਇਹਨਾਂ ਦੀ। ਮਨਜੀਤ, ਚੱਲ ਛੱਡ, ਅੱਜ ਆਪਾਂ ਸੋਈਏ ਦੁੱਧ ਪੀ ਕੇ, ਤੜਕੇ ਹੋਰ ਕੰਮ ਵੀ ਕਰਨੇ ਆ। ਬਲਵਿੰਦਰ, ਹਾਂ ਚੱਲ ਯਾਰ, ਪਰ ਆਹੀ ਕੁਝ ਕੁ ਦਿਨ ਨੇ ਫਿਰ ਤਾਂ। ਮਨਜੀਤ, ਹਾਂ ਯਾਰ, ਫਿਰ ਤਾਂ ਇਹ ਘਰ ਵੀ ਸੁੱਖੀ ਦੀ ਹਾਸੀ ਦੀ ਗੂੰਜ ਨੂੰ ਤਰਸ ਜਾਇਆ ਕਰਨਾ। ਬਲਵਿੰਦਰ ਹੱਸਦੇ ਹੋਏ, ਚੱਲ ਸ਼ੁਕਰ ਆ ਦੋਨਾਂ ਦਾ ਇਕੱਠਾ ਨਹੀਂ ਹੋਇਆ। ਮਨਜੀਤ, ਹਾਂ ਯਾਰ, ਨਹੀਂ ਤਾਂ ਜਮਾਂ ਜੀ ਨਹੀਂ ਲੱਗਣਾ ਸੀ। ਬਸੇ ਚੱਲ ਜਦੋਂ ਵੀ ਜੀਤੀ ਦਾ ਵਿਆਹ ਹੋ ਉਦੋਂ ਤੱਕ ਮੇਰਾ ਭਤੀਜਾ ਭਤੀਜੀ ਵੀ ਆ ਜਾਊ। ਬਲਵਿੰਦਰ, ਤੁਸੀਂ ਡਾਕਟਰ ਕੋਲ ਗਏ ਸੀ, ਕੀ ਕਹਿੰਦੇ ਉਹ? ਮਨਜੀਤ, ਚਾਂਸ ਤਾਂ ਹੈਗੇ ਆ, ਸਿਰਫ ਦੋ ਪਰਸੈਂਟ ਨੇ, ਪਰ ਕਹਿੰਦੇ ਸੀ ਕਿ ਟ੍ਰੀਟਮੈਂਟ ਦੇ ਕੇ ਦੇਖਾਂਗੇ, ਹੋ ਸਕਦਾ ਫਿਰ ਸਭ ਠੀਕ ਹੋ ਜਾਏ। ਬਲਵਿੰਦਰ, ਬਾਬਾ ਕਦੋਂ ਨਾ ਕਦੋਂ ਮਿਹਰ ਕਰੂਗਾ। ਮਨਜੀਤ, ਤੈਨੂੰ ਤੇ ਭਾਬੀ ਨੂੰ ਹੀ ਪਤਾ ਸਾਡੇ ਦੋਹਾਂ ਤੋਂ ਇਲਾਵਾ। ਬਲਵਿੰਦਰ, ਕੋਈ ਗੱਲ ਨਹੀਂ, ਫਿਕਰ ਨਾ ਕਰ, ਹਜੇ ਤਾਂ ਇਹ ਗੱਲ ਮੈਂ ਕੁਲਦੀਪ ਨਾਲ ਵੀ ਨਹੀਂ ਕੀਤੀ। ਮਨਜੀਤ ਉਬਾਸੀ ਲੈਂਦੇ ਹੋਏ, ਚੱਲ ਆ ਜਾ ਆਪਾਂ ਸੋ ਜਾਈਏ, ਇਹਨਾਂ ਨੇ ਨਹੀਂ ਖੋਲ੍ਹਣਾ ਗੇਟ ਅੱਜ। ਸੁੱਖੀ, ਜੀਤੀ, ਕੁਲਦੀਪ ਤੇ ਮਨਦੀਪ ਦਰਵਾਜ਼ਾ ਬੰਦ ਕਰਕੇ ਰੋਟੀ ਖਾਣ ਤੋਂ ਬਾਅਦ ਸੁੱਖੀ ਦੇ ਕਮਰੇ ਵਿੱਚ ਬੈਠੀਆਂ ਹੋਈਆਂ ਨੇ ਤੇ ਗੱਪਾਂ ਮਾਰ ਰਹੀਆਂ ਨੇ। ਇਹ ਕੋਈ ਪਹਿਲਾ ਦਿਨ ਨਹੀਂ ਸੀ, ਪਹਿਲਾਂ ਵੀ ਕਈ ਵਾਰ ਇਹ ਹੋ ਚੁੱਕਿਆ ਸੀ ਕਿ ਕੁਲਦੀਪ ਤੇ ਜੀਤੀ ਸੁੱਖੀ ਦੇ ਘਰ ਹੀ ਸੌਂ ਜਾਂਦੀਆਂ ਨੇ ਤੇ ਬਲਵਿੰਦਰ ਮਨਜੀਤ ਨੂੰ ਆਪਣੇ ਨਾਲ ਨਹੀਂ ਬਿਠਾਉਂਦੀਆਂ, ਕਮਰੇ ਵਿੱਚੋਂ ਬਾਹਰ ਕੱਢ ਕੁੰਡਾ ਲਾ ਦਿੰਦੀਆਂ ਨੇ ਤੇ ਉਹ ਰੋਜ਼ ਆਪਣੀਆਂ ਵਹੁਟੀਆਂ ਦੀ ਥੋੜ੍ਹੀ ਦੇਰ ਵੇਟ ਕਰਨ ਤੋਂ ਬਾਅਦ ਜਾ ਕੇ ਸੌਂ ਜਾਂਦੇ ਨੇ। ਇੱਦਾਂ ਹੀ ਮਜ਼ਾਕ ਮਸਤੀ ਤੇ ਖੱਟੇ ਮਿੱਠੇ ਜਜ਼ਬਾਤਾਂ ਨਾਲ ਵਿਆਹ ਨੇੜੇ ਆ ਜਾਂਦਾ ਹੈ। ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਆ ਤੇ ਸੱਤ ਦਿਨਾਂ ਬਾਅਦ ਭੋਗ ਪਾਇਆ ਜਾਂਦਾ ਆ। ਪਾਠ ਸੁੱਖੀ ਕੇ ਘਰ ਵਿੱਚ ਹੀ ਖੁਲਵਾਇਆ ਜਾਂਦਾ ਆ। ਇਹ ਵੀ ਇੱਕ ਰੀਤ ਹੀ ਆ ਕਿ ਵਿਆਹ ਤੋਂ ਪਹਿਲਾਂ ਵਿਆਹ ਦੀ ਸੁੱਖ ਸ਼ਾਂਤੀ ਨਾਲ ਹੋਣ ਲਈ ਸਿੱਖ ਪਰਿਵਾਰ ਇੱਕ ਸਹਿਜ ਪਾਠ ਜ਼ਰੂਰ ਕਰਵਾਉਂਦੇ ਨੇ। ਭੋਗ ਤੇ ਕੁਝ ਜ਼ਿਆਦਾ ਇਕੱਠ ਨਹੀਂ ਕੀਤਾ ਜਾਂਦਾ, ਬਸ ਨੇੜਲੇ ਘਰਾਂ ਨੂੰ ਬੁਲਾਇਆ ਜਾਂਦਾ ਆ। ਭੋਗ ਤੋਂ ਬਾਅਦ ਲੋੜਵੰਦਾਂ ਲੋਕਾਂ ਨੂੰ ਲੰਗਰ ਖਵਾਇਆ ਜਾਂਦਾ ਆ।
ਭੋਗ ਤੋਂ ਅਗਲੇ ਦਿਨ ਰਾਤ ਨੂੰ ਗੀਤ ਗਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਆ। ਜੀਤੀ ਦਾ ਤਾਂ ਹੁਣ ਆਪਣੇ ਘਰ ਜਾਣਾ ਬੰਦ ਹੀ ਸੀ। ਭੋਗ ਤੋਂ ਬਾਅਦ ਜੀਤੀ ਸੁੱਖੀ ਦੇ ਘਰ ਹੀ ਰਹਿਣ ਵਾਲੀ ਸੀ ਵਿਆਹ ਤੱਕ। ਕੁਲਦੀਪ ਵੀ ਸਵੇਰੇ ਕੰਮ ਕਰਕੇ ਘਰ ਆ ਜਾਂਦੀ ਸੀ ਤੇ ਦੁਪਹਿਰ ਸਾਰੀ ਉੱਥੇ ਹੀ ਲੰਘਦੀ। ਸੁੱਖੀ ਤੇ ਜੀਤੀ ਬਹੁਤ ਹੀ ਜ਼ਿਆਦਾ ਖੁਸ਼ ਸੀ। ਵੇਖਦੇ ਵੇਖਦੇ ਦਿਨ ਰਾਤ ਵਾਂਗੂ ਹੱਥ ਵਿੱਚੋਂ ਫਿਸਲ ਜਾਂਦੇ ਆ ਤੇ ਅੱਜ ਸੁੱਖੀ ਨੂੰ ਮਹਿੰਦੀ ਲੱਗਣ ਵਾਲੀ ਆ ਤੇ ਅੱਜ ਸੁੱਖੀ ਕੇ ਘਰ ਕੜਾਹੀ ਵੀ ਚੜ੍ਹ ਜਾਂਦੀ ਆ। ਮਠਿਆਈਆਂ ਪੱਕਣ ਲੱਗ ਜਾਂਦੀਆਂ ਨੇ, ਜਿਵੇਂ ਲੱਡੂ, ਜਲੇਬੀਆਂ, ਬਰਫੀ, ਰਸਗੁੱਲੇ ਤੇ ਹੋਰ ਵੀ ਵਾਧੂ। ਘਰ ਦੇ ਹਾਲ ਵਿੱਚ ਹੀ ਇੱਕ ਸਾਈਡ ਤੇ ਥੋੜ੍ਹੀ ਜਿਹੀ ਡੈਕੋਰੇਸ਼ਨ ਕਰਵਾ ਦਿੱਤੀ ਮਨਜੀਤ ਨੇ, ਕਿਉਂਕਿ ਸਿਰਫ ਨੇੜੇ ਦੇ ਘਰਾਂ ਦੇ ਦੋ ਚਾਰ ਕੁੜੀਆਂ ਤੇ ਆਂਟੀਆਂ ਨੇ ਹੀ ਆਉਣਾ ਆ। ਜੀਤੀ ਨੂੰ ਮਹਿੰਦੀ ਲੱਗ ਰਹੀ ਆ ਤੇ ਸਪੀਕਰ ਤੇ ਗਾਣੇ ਚੱਲ ਰਹੇ ਨੇ। ਜੀਤੀ ਤੇ ਕੁਝ ਕੁੜੀਆਂ ਨਾਚ ਰਹੀਆਂ ਨੇ, ਸੁੱਖੀ ਨੂੰ ਜਾਣ ਜਾਣ ਛੇੜ ਵੀ ਰਹੀਆਂ ਨੇ। ਕੁਝ ਦੂਰ ਸੋਫਿਆਂ ਤੇ ਬੈਠੀ ਰਮਨਦੀਪ ਵੀ ਇਹ ਸਭ ਦੇਖ ਰਹੀ ਆ ਤੇ ਇੱਕ ਔਰਤ ਉਸ ਕੋਲ ਆ ਕੇ ਬੈਠਦੀ ਹੋਈ ਕਹਿੰਦੀ ਆ ਕਿ ਭੈਣ ਜੀ, ਕਿੰਨੀ ਪਿਆਰੀ ਲੱਗਦੀ ਆ ਜੀਤੀ। ਰਮਨਦੀਪ ਬਸ ਹੱਸ ਦਿੰਦੀ ਆ। ਫਿਰ ਉਹ ਔਰਤ ਅੱਗੇ ਕਹਿੰਦੀ ਆ ਕਿ ਤੁਸੀਂ ਫਿਕਰ ਨਾ ਕਰੋ, ਆਪਣੀ ਜੀਤੀ ਨੂੰ ਕੋਈ ਰਾਜਕੁਮਾਰ ਹੀ ਮਿਲਣਾ ਆ। ਰਮਨਦੀਪ ਹਾਂ ਵਿੱਚ ਸਿਰ ਹਿਲਾ ਕੇ ਹੱਸ ਦਿੰਦੀ ਆ। ਸੁੱਖੀ ਤੋਂ ਬਾਅਦ ਜੀਤੀ, ਕੁਲਦੀਪ ਤੇ ਮਨਦੀਪ ਵੀ ਮਹਿੰਦੀ ਲਗਵਾ ਲੈਂਦੀਆਂ ਨੇ ਤੇ ਫਿਰ ਬਾਕੀ ਲਗਵਾ ਲੈਂਦੇ ਨੇ। ਇਹ ਦਿਨ ਵੀ ਬੀਤ ਜਾਂਦਾ ਆ। ਅੱਜ ਸੁੱਖੀ ਨੂੰ ਸ਼ਾਮ ਨੂੰ ਹਲਦੀ ਲੱਗਣੀ ਆ। ਸਵੇਰ ਤੋਂ ਹੀ ਰਿਸ਼ਤੇਦਾਰ ਆਉਣ ਲੱਗ ਜਾਂਦੇ ਨੇ। ਨਾਨਕਾ ਮੇਲ ਨੇ ਵੀ ਖੂਬ ਰੌਣਕਾਂ ਲਾਈਆਂ ਹੋਈਆਂ ਨੇ। ਸੱਤ ਵਜੇ ਪਹਿਲਾਂ ਸੁੱਖੀ ਦੀ ਨਹਾਈ ਧੋਈ, ਜਿਸ ਨੂੰ ਹਲਦੀ ਤੇ ਵਟਣਾ ਲਾਉਣਾ ਵੀ ਕਹਿੰਦੇ ਨੇ। ਉਸ ਤੋਂ ਬਾਅਦ ਡਿਨਰ ਤੇ ਫਿਰ ਜਾਗੋ ਹੁੰਦੀ ਆ, ਜਿਸ ਵਿੱਚ ਦਾਦਕਿਆਂ ਨਾਨਕਿਆਂ ਦੀ ਪੂਰੀ ਟੱਕਰ ਚੱਲਦੀ ਆ ਤੇ ਜਿੱਤ ਹਾਰ ਦਾ ਕੋਈ ਨਤੀਜਾ ਨਹੀਂ ਨਿਕਲਦਾ। ਰਾਤ ਦੇ ਇੱਕ ਵਜੇ ਸਭ ਸੌਣ ਲਈ ਕਮਰੇ ਵਿੱਚ ਚਲੇ ਜਾਂਦੇ ਨੇ। ਮਨਜੀਤ ਦੀ ਨਿਗਾਹ ਸੋਫੇ ਤੇ ਬੈਠੀ ਕੁੜੀ ਵੱਲ ਜਾਂਦੀ ਆ ਤਾਂ ਉਹ ਇੱਕ ਬੰਦੇ ਨੂੰ ਸਮਝਾ ਕੇ ਉਸ ਕੁੜੀ ਕੋਲ ਆ ਜਾਂਦਾ ਆ ਤੇ ਕਹਿੰਦਾ ਆ ਕਿ ਛੁਟਕੀ, ਕੀ ਹੋਇਆ, ਸੌਣ ਨਹੀਂ ਗਈ ਅਜੇ ਤੂੰ? ਜੀਤੀ ਸੋਫੇ ਤੇ ਬੈਠ ਕੇ ਗੋਡਿਆਂ ਤੇ ਕੂਹਣੀ ਰੱਖ ਕੇ ਹੱਥਾਂ ਨਾਲ ਆਪਣਾ ਚਿਹਰਾ ਢੱਕੀ ਬੈਠੀ ਹੁੰਦੀ ਆ। ਮਨਜੀਤ ਦੇ ਬੁਲਾਉਣ ਤੇ ਜਦੋਂ ਉਹ ਨਹੀਂ ਬੋਲਦੀ ਤਾਂ ਮਨਜੀਤ ਸਮਝ ਜਾਂਦਾ ਆ ਤੇ ਉਸ ਨੂੰ ਗਲ ਲਾ ਕੇ ਕਹਿੰਦਾ ਆ ਕਿ ਕਮਲੀ, ਰੋਈਦਾ ਥੋੜ੍ਹੀ ਹੁੰਦਾ ਆ। ਜੀਤੀ ਉਹਨੂੰ ਘੁੱਟ ਕੇ ਜੱਫੀ ਪਾ ਲੈਂਦੀ ਆ। ਮਨਜੀਤ ਵੀ ਇਹ ਸੋਚ ਕੇ ਅੱਖਾਂ ਭਰ ਆਉਂਦਾ ਆ ਕਿ ਕੱਲ੍ਹ ਤੋਂ ਸੁੱਖੀ ਵੀ ਇਹ ਘਰ ਛੱਡ ਚਲੀ ਜਾਊਗੀ ਤੇ ਫਿਰ ਕਦੇ ਸਾਲ ਸਮਾਹੀ ਗੇੜਾ ਮਾਰਿਆ ਕਰੂਗੀ।
ਉਹ ਦੋਨੋਂ ਕਿੰਨਾ ਹੀ ਸਮਾਂ ਹੰਝੂ ਬਹਾਉਂਦੇ ਨੇ ਤੇ ਫਿਰ ਮਨਜੀਤ ਕਹਿੰਦਾ ਆ, ਚੱਲ ਬਸ ਕਰ, ਕੱਲ੍ਹ ਸ਼ਾਮ ਲਈ ਵੀ ਬਚਾ ਕੇ ਰੱਖਣੇ ਨੇ, ਨਹੀਂ ਲੋਕ ਕਹਿਣਗੇ ਕਿ ਲੈ ਕੁੜੇ ਕੁੜੀ ਦੇ ਭਰਾ ਤੇ ਸਹੇਲੀ ਨੇ ਇੱਕ ਹੰਝੂ ਨਹੀਂ ਡੇਗਿਆ। ਉਹ ਇਹ ਸਭ ਥੋੜਾ ਨਾਟਕ ਕਰਕੇ ਕਹਿ ਰਿਹਾ ਹੁੰਦਾ ਆ, ਜਿਸ ਨੂੰ ਦੇਖ ਜੀਤੀ ਹੱਸ ਪੈਂਦੀ ਆ ਤੇ ਫਿਰ ਉਹ ਦੋਨੋਂ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਜਾਂਦੇ ਨੇ। ਸੁੱਖੀ ਬਿਊਟੀ ਪਾਰਲਰ ਵਿੱਚ ਤਿਆਰ ਹੋ ਰਹੀ ਹੁੰਦੀ ਆ, ਨਾਲ ਹੀ ਦੂਜੇ ਸਾਈਡ ਕੁਲਦੀਪ ਤਿਆਰ ਹੋ ਰਹੀ ਹੁੰਦੀ ਆ। ਫਿਰ ਮਨਦੀਪ ਤੇ ਅਖੀਰ ਤੇ ਜੀਤੀ ਵੀ ਤਿਆਰ ਹੋ ਜਾਂਦੀ ਆ। ਫਿਰ ਉਹ ਸਾਰੇ ਗੁਰੂ ਘਰ ਵੱਲ ਚੱਲ ਪੈਂਦੇ ਆ। ਉੱਥੇ ਉਹਨਾਂ ਦੀਆਂ ਲਾਵਾਂ ਹੁੰਦੀਆਂ ਨੇ। ਲਾਵਾਂ ਤੋਂ ਬਾਅਦ ਉਹ ਸਾਰੇ ਪੈਲੇਸ ਵੱਲ ਚੱਲ ਪੈਂਦੇ ਆ, ਜਿੱਥੇ ਪਹਿਲਾਂ ਰਿਬਨ ਕਟਾਈ ਦੀ ਰਸਮ ਹੁੰਦੀ ਆ ਤੇ ਉਸ ਤੋਂ ਬਾਅਦ ਚਾਹ ਪਾਣੀ ਪੀਣ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਥੋੜਾ ਨਚਾਇਆ ਜਾਂਦਾ ਆ। ਉਸ ਤੋਂ ਬਾਅਦ ਸਭ ਉਸ ਨੂੰ ਗਿਫਟ ਤੇ ਅਸ਼ੀਰਵਾਦ ਦਿੰਦੇ ਹਨ ਤੇ ਬਹੁਤ ਸਾਰੀਆਂ ਫੋਟੋਆਂ ਵੀ ਹੁੰਦੀਆਂ ਨੇ, ਕਦੇ ਇਕੱਲੇ ਤੇ ਕਦੇ ਗਰੁੱਪ ਫੋਟੋ। ਫੋਟੋਆਂ ਕਰਵਾਉਣ ਤੋਂ ਬਾਅਦ ਸਭ ਰੋਟੀ ਖਾਂਦੇ ਨੇ। ਉਸ ਤੋਂ ਬਾਅਦ ਮਹਿੰਦੀ ਤੇ ਪਤਾਸੇ ਪਵਾਉਣ ਦੀ ਰਸਮ ਹੁੰਦੀ ਆ। ਫਿਰ ਬਰਾਤੀਆਂ ਨੂੰ ਮਿਠਿਆ ਖਾਣ ਦੀ ਰਸਮ ਕੀਤੀ ਜਾਂਦੀ ਆ। ਇਹਨਾਂ ਰਸਮਾਂ ਰਿਵਾਜਾਂ ਵਿੱਚ ਹੀ ਸ਼ਾਮ ਦੇ ਚਾਰ ਵੱਜ ਜਾਂਦੇ ਆ ਤੇ ਵਿਦਾਈ ਦਾ ਵਕਤ ਆ ਜਾਂਦਾ ਹੈ। ਸੁੱਖੀ ਨੂੰ ਸਭ ਗਿੱਲੀਆਂ ਅੱਖਾਂ ਨਾਲ ਵਿਦਾ ਕਰਦੇ ਆ। ਸੁੱਖੀ ਪਹਿਲਾਂ ਆਪਣੀ ਮੰਮੀ ਡੈਡੀ ਤੇ ਅੰਕਲ ਆਂਟੀ ਨੂੰ ਮਿਲਦੀ ਆ ਤੇ ਕਹਿੰਦੀ ਆ ਕਿ ਜ਼ਰੂਰ ਕੋਈ ਚੰਗੇ ਕਰਮ ਕੀਤੇ ਹੋਣ ਜੋ ਇੱਕ ਨਹੀਂ ਦੋ ਦੋ ਮਾਪਿਆਂ ਦਾ ਪਿਆਰ ਮਿਲਿਆ ਮੈਨੂੰ। ਫਿਰ ਉਹ ਮਨਜੀਤ ਤੇ ਬਲਵਿੰਦਰ ਨੂੰ ਮਿਲਦੀ ਆ ਤੇ ਕਹਿੰਦੀ ਆ ਕਿ ਬਹੁਤ ਯਾਦ ਆਉਂਗੀ ਤੁਹਾਡੀ। ਉਹ ਕਹਿੰਦੇ ਨੇ ਕਿ ਅਸੀਂ ਵੀ ਬਹੁਤ ਯਾਦ ਕਰਾਂਗੇ ਤੈਨੂੰ। ਫਿਰ ਉਹ ਜੀਤੀ ਨੂੰ ਮਿਲਦੀ ਆ ਤੇ ਕਿੰਨਾ ਸਮਾਂ ਸੁੱਖੀ ਨੂੰ ਗਲ ਲਾ ਛੱਡਦੇ ਹੀ ਨਹੀਂ। ਉਹ ਅੱਜ ਤੱਕ ਕਦੇ ਦੂਰ ਨਹੀਂ ਰਹੀਆਂ ਸੀ, ਅੱਜ ਤੱਕ ਉਹ ਇਕੱਠੀਆਂ ਰਹੀਆਂ ਸੀ, ਭੈਣਾਂ ਤੋਂ ਵੀ ਵੱਧ ਪਿਆਰ ਸੀ ਉਹਨਾਂ 'ਚ ਤੇ ਅੱਜ ਉਹ ਪੂਰੀ ਜ਼ਿੰਦਗੀ ਲਈ ਉਸ ਤੋਂ ਦੂਰ ਜਾ ਰਹੀ ਸੀ। ਕੁਲਦੀਪ ਕਹਿੰਦੀ ਆ ਕਿ ਇੱਕ ਦੂਜੇ ਵਿੱਚ ਤਾਂ ਜਾਨ ਵਸਦੀ ਆ ਇਹਨਾਂ ਦੀ, ਪਤਾ ਨਹੀਂ ਕਿਵੇਂ ਰਹਿਣਗੇ ਇੱਕ ਦੂਜੇ ਬਿਨਾਂ। ਪਰਮਿੰਦਰ ਕਹਿੰਦੇ ਆ ਕਿ ਤਾਂ ਹੀ ਅੱਜ ਇੰਨਾ ਔਖਾ ਹੋ ਰਿਹਾ ਆ। ਕੱਚੀ ਉਮਰ ਦੇ ਇਹ ਗੂੜ੍ਹੇ ਰਿਸ਼ਤੇ ਪਤਾ ਨਹੀਂ ਕਿਉਂ ਵੱਡੀ ਉਮਰੇ ਆ ਕੇ ਦੂਰ ਹੋ ਜਾਂਦੇ ਨੇ। ਸਭ ਭਿੱਜੀਆਂ ਅੱਖਾਂ ਨਾਲ ਜੀਤੀ ਨੂੰ ਵਧਾਈ ਦਿੰਦੇ ਨੇ ਤੇ ਉਸ ਤੋਂ ਬਾਅਦ ਉਹ ਭਰੇ ਮਨਾਂ ਨਾਲ ਘਰ ਆ ਜਾਂਦੇ ਨੇ। ਸਭ ਇੱਕ ਦੂਜੇ ਨੂੰ ਰੋਟੀ ਖਾਣ ਲਈ ਕਹਿ ਰਹੇ ਹੁੰਦੇ ਆ, ਪਰ ਕਿਸੇ ਦਾ ਮਨ ਨਹੀਂ ਹੁੰਦਾ ਰੋਟੀ ਖਾਣ ਦਾ।
ਘਰ ਉਹਨਾਂ ਨੂੰ ਸੁੱਖੀ ਬਿਨਾਂ ਖਾਲੀ ਖਾਲੀ ਲੱਗਦਾ ਆ। ਦੂਜੇ ਪਾਸੇ ਸੁੱਖੀ ਆਪਣੇ ਸਹੁਰੇ ਘਰ ਪਹੁੰਚ ਜਾਂਦੀ ਆ ਤੇ ਅਨਮੋਲ ਕੌਰ ਸੁੱਖੀ ਦੀ ਸੱਸ ਪਾਣੀ ਵਾਰਨ ਦੀ ਰਸਮ ਕਰਦੀ ਆ ਤੇ ਫਿਰ ਕੁਝ ਹੋਰ ਰਸਮਾਂ ਹੁੰਦੀਆਂ ਨੇ। ਸਭ ਨੂੰ ਨਵੀਂ ਵਿਆਹੀ ਬਹੂ ਦਾ ਬੜਾ ਚਾਅ ਹੁੰਦਾ ਆ। ਸੁੱਖੀ ਦੀ ਵੱਡੀ ਨਨਾਣ ਸਮਰੀਤ ਕੌਰ ਦੀ ਤਾਂ ਧਰਤੀ ਪੱਬ ਨਹੀਂ ਲੱਗ ਰਹੇ ਹੁੰਦੇ। ਸੁੱਖੀ ਦੇ ਸਹੁਰੇ ਪਰਿਵਾਰ ਵਿੱਚ ਉਸ ਦੀ ਸੱਸ, ਸਹੁਰਾ ਤੇ ਇੱਕ ਵੱਡੀ ਨਨਾਣ ਜੋ ਵਿਆਹੀ ਹੋਈ ਆ। ਅੱਜ ਸੁਖਮਨ ਤੇ ਸੁੱਖੀ ਨੇ ਪਿੰਡ ਆਉਣਾ ਹੁੰਦਾ ਆ। ਵਿਆਹ ਤੋਂ ਹਫ਼ਤਾ ਬਾਅਦ ਸਭ ਬੜੇ ਚਾਅ ਨਾਲ ਜਵਾਈ ਦੇ ਸਵਾਗਤ ਦੀਆਂ ਤਿਆਰੀਆਂ ਕਰ ਰਹੇ ਹੁੰਦੇ ਆ। ਉਹ ਤਾਂ ਸੁਖਮਨ ਪਹਿਲਾਂ ਵੀ ਸੁੱਖੀ ਨੂੰ ਮਿਲਾ ਕੇ ਲੈ ਗਿਆ ਸੀ, ਪਰ ਕਹਿੰਦੇ ਆ ਨਾ ਕਿ ਜਦੋਂ ਜਵਾਈ ਨੇ ਆਉਣਾ ਹੁੰਦਾ ਤਾਂ ਕਿਸੇ ਦੀ ਅੱਡੀ ਨਹੀਂ ਲੱਗਦੀ। ਸਭ ਤਿਆਰੀਆਂ ਵਿੱਚ ਰੁੱਝ ਜਾਂਦੇ ਆ ਕਿ ਕਿਤੇ ਸਾਡਾ ਪ੍ਰਾਹੁਣਾ ਨਾ ਨਾਰਾਜ਼ ਹੋ ਜਾਵੇ। ਗਲੀ ਵਿੱਚੋਂ ਕਿਸੇ ਗੱਡੀ ਦਾ ਹਾਰਨ ਵੱਜਦਾ ਆ ਤਾਂ ਜੀਤੀ ਕਹਿੰਦੀ ਆ ਕਿ ਆਂਟੀ, ਅੰਕਲ, ਵੀਰ, ਸੁੱਖੀ ਆ ਗਈ। ਸਭ ਭੱਜ ਕੇ ਗੇਟ ਕੋਲ ਆ ਜਾਂਦੇ ਨੇ ਤੇ ਕੁਝ ਸੈਕਿੰਡ ਵਿੱਚ ਇੱਕ ਕਾਰ ਗੇਟ ਵੱਲੋਂ ਆਉਂਦੀ ਦਿਖਦੀ ਆ, ਜਿਸ ਵਿੱਚ ਸੁੱਖੀ ਤੇ ਸੁਖਮਨ ਹੁੰਦੇ ਆ। ਸਭ ਉਹਨਾਂ ਨੂੰ ਮਿਲਦੇ ਆ ਤੇ ਸੁੱਖੀ ਤੇ ਜੀਤੀ ਤਾਂ ਸਭ ਤੋਂ ਦੂਰ ਦੋ ਕੁਰਸੀਆਂ ਲੈ ਕੇ ਬੈਠ ਜਾਂਦੀਆਂ ਨੇ। ਥੋੜੀ ਦੂਰ ਸੁਖਮਨ, ਮਨਜੀਤ ਤੇ ਬਲਵਿੰਦਰ ਬੈਠ ਜਾਂਦੇ ਨੇ। ਮਨਜੀਤ, ਬਿੱਲੇ ਦੇਖੀ ਕਿਵੇਂ ਲੱਗੀਆਂ ਪਈਆਂ ਨਾ, ਨਾ ਚਾਹ ਨਾ ਪਾਣੀ, ਰੋਟੀ ਕੁਝ ਨਹੀਂ ਚਾਹੀਦਾ ਇਹਨਾਂ ਨੂੰ ਹੁਣ। ਬਲਵਿੰਦਰ, ਸਹੀ ਕਿਹਾ ਓਏ ਤੂੰ, ਬੜਾ ਖੁਸ਼ ਹੁੰਦੀਆਂ ਨੇ ਇਹ ਜਦ ਵੀ ਇਕੱਠੀਆਂ ਹੁੰਦੀਆਂ ਨੇ। ਸੁਖਮਨ, ਹਾਂਜੀ ਬਈ, ਸੁੱਖੀ ਨੂੰ ਤਾਂ ਜੀਤੀ ਨਾਲ ਗੱਲ ਕੀਤੇ ਬਿਨਾਂ ਨੀਂਦ ਹੀ ਨਹੀਂ ਆਉਂਦੀ। ਇਹ ਸ਼ੁਰੂ ਤੋਂ ਹੀ ਐਵੇਂ ਨੇ ਕਿ ਜੀ? ਬਲਵਿੰਦਰ, ਹਾਂਜੀ ਜੀਜਾ ਜੀ, ਇਹ ਬਚਪਨ ਤੋਂ ਹੀ ਇਕੱਠੀਆਂ ਖੇਡੀਆਂ, ਪਲੀਆਂ, ਪੜੀਆਂ ਨੇ, ਬਸ ਰੱਬ ਨੇ ਸਹੁਰੇ ਅੱਡ ਅੱਡ ਲਿਖਤੇ ਇਹਨਾਂ ਦੇ। ਸੁਖਮਨ, ਇਹਨਾਂ ਵਿੱਚ ਤਾਂ ਭੈਣਾਂ ਤੋਂ ਵੀ ਜ਼ਿਆਦਾ ਪਿਆਰ ਆ। ਮਨਜੀਤ, ਕਿਉਂ ਜੀਜਾ ਜੀ, ਫਿਰ ਜਲਨ ਹੁੰਦੀ ਹੈ ਕਿ? ਫਿਰ ਉਹ ਸਾਰੇ ਹੱਸਣ ਲੱਗ ਜਾਂਦੇ ਨੇ। ਉਹ ਇੰਝ ਹੀ ਸੁੱਖੀ ਜੀਤੀ ਬਾਰੇ ਗੱਲਾਂ ਕਰਦੇ ਨੇ ਤੇ ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ। ਸੁੱਖੀ ਜੀਤੀ ਇਹਨਾਂ ਸਭ ਚੀਜ਼ਾਂ ਤੋਂ ਬੇਖਬਰ ਆਪਣੀਆਂ ਦੁਨੀਆ ਵਿੱਚ ਮਸਤ ਪਤਾ ਨਹੀਂ ਕਿਹੜੀਆਂ ਕਹਾਣੀਆਂ ਇੱਕ ਦੂਜੇ ਨੂੰ ਸੁਣਾ ਰਹੀਆਂ ਹੁੰਦੀਆਂ ਨੇ। ਜੀਤੀ ਸੁੱਖੀ ਨੂੰ ਦੱਸਦੀ ਆ ਕਿ ਉਸਦੀ ਸ਼ਹਿਰ ਵਿੱਚ ਨੌਕਰੀ ਲੱਗ ਗਈ ਆ, ਜਿਸ ਲਈ ਉਸਨੇ ਸਕੂਟਰੀ ਲਈ ਆ ਤਾਂ ਆਉਣ ਜਾਣ ਵਿੱਚ ਕੋਈ ਦਿੱਕਤ ਨਾ ਆਵੇ। ਉਹ ਸੁੱਖੀ ਨੂੰ ਵੀ ਆਪਣੀ ਸਕੂਟਰੀ ਤੇ ਬਿਠਾ ਲੈਂਦੀ ਆ ਤੇ ਦੋ ਚਾਰ ਚੱਕਰ ਲਵਾ ਦਿੰਦੀ ਆ ਗਲੀ ਦੇ, ਤੇ ਫਿਰ ਉਹ ਸਕੂਟਰੀ ਤੇ ਜੀਤੀ ਸੁੱਖੀ ਨੂੰ ਆਪਣੇ ਘਰ ਲੈ ਜਾਂਦੀ ਆ। ਜਦੋਂ ਉਹ ਘਰ ਤੋਂ ਵਾਪਸ ਆਉਂਦੀਆਂ ਨੇ ਤਾਂ ਸੁਖਮਨ ਜਾਣ ਲਈ ਗੱਡੀ ਕੋਲ ਹੀ ਖੜਾ ਹੁੰਦਾ ਆ। ਸੁੱਖੀ ਜੀਤੀ ਨੂੰ ਕਹਿੰਦੀ ਆ ਕਿ ਗਾਲਾਂ ਪਵਾ ਕੇ ਹੀ ਰਹੇਂਗੀ ਤੇ ਜੀਤੀ ਉਸ ਨੂੰ ਸੌਰੀ ਕਹਿੰਦੀ ਆ। ਫਿਰ ਉਹ ਸਭ ਦੇ ਕੋਲ ਜਾਂਦੀਆਂ ਨੇ। ਸੁੱਖੀ, ਮੰਮੀ ਸੌਰੀ, ਜੀਤੀ ਨੇ ਟਾਈਮ ਲਵਾ ਦਿੱਤਾ, ਤੇ ਸਭ ਵੱਲ ਦੇਖਦੀ ਹੋਈ ਸੁਖਮਨ ਨੂੰ ਵੀ ਸੌਰੀ ਕਹਿੰਦੀ ਆ।
ਜੀਤੀ, ਹਾਂਜੀ, ਮੇਰੀ ਵਜ੍ਹਾ ਕਰਕੇ ਹੀ ਲੇਟ ਹੋ ਗਈ ਹੈ। ਸੁਖਮਨ ਇਹ ਸੁਣ ਕੇ ਥੋੜਾ ਮੂੰਹ ਬਣਾਉਂਦਾ ਆ ਤੇ ਡਿੱਗੀ ਵਿੱਚੋਂ ਇੱਕ ਬੈਗ ਕੱਢ ਕੇ ਬਾਹਰ ਰੱਖ ਕੇ ਕਹਿੰਦਾ ਆ ਕਿ ਤੁਸੀਂ ਹੁਣ ਜੀਤੀ ਨਾਲ ਹੀ ਰਹੋ। ਤੇ ਇਹ ਕਹਿ ਕੇ ਜਦ ਉਹ ਸੁੱਖੀ ਵੱਲ ਦੇਖਦਾ ਆ ਤਾਂ ਉਸਦੀ ਹਾਸੀ ਨਿਕਲ ਜਾਂਦੀ ਆ ਤੇ ਕਹਿੰਦਾ ਆ, ਸੌਰੀ ਸਾਲੀ ਸਾਹਿਬਾ। ਜੀਤੀ ਵੀ ਹੱਸਣ ਲੱਗ ਜਾਂਦੀ ਆ ਤੇ ਸੁਖਮਨ ਦੇ ਕੋਲ ਜਾ ਕੇ ਕਹਿੰਦੀ ਆ ਕਿ ਜੀਜਾ ਜੀ, ਇੰਨਾ ਹੀ ਕਾਫੀ ਆ, ਮੂੰਹ ਦੇ ਰੰਗ ਤਾਂ ਦੇਖੋ ਸੁੱਖੀ ਦੇ। ਸੁੱਖੀ ਆਪਣੇ ਪੈਰ ਵਿੱਚੋਂ ਇੱਕ ਜੁੱਤੀ ਲਾਹੁੰਦੀ ਆ ਤੇ ਜੀਤੀ ਦੇ ਪਿੱਛੇ ਭੱਜਣ ਲੱਗ ਜਾਂਦੀ ਆ। ਦੋ ਤਿੰਨ ਗੇੜੀਆਂ ਤੋਂ ਬਾਅਦ ਮਨਦੀਪ ਦੇ ਕਹਿਣ ਤੇ ਉਹ ਰੁਕ ਜਾਂਦੀਆਂ ਨੇ। ਸੁਖਮਨ ਸਫਾਈ ਦਿੰਦਾ ਹੋਇਆ ਕਹਿੰਦਾ ਆ ਕਿ ਮੇਰੀ ਕੋਈ ਗਲਤੀ ਨਹੀਂ, ਜੀਤੀ ਸਾਲੀ ਸਾਹਿਬਾ ਦਾ ਹੀ ਪਲਾਨ ਸੀ ਤੁਹਾਨੂੰ ਸਰਪ੍ਰਾਈਜ਼ ਦੇਣ ਦਾ। ਸੁੱਖੀ, ਮਤਲਬ? ਜੀਤੀ, ਸਾਡੇ ਸਤਿਕਾਰਯੋਗ ਜੀਜਾ ਜੀ ਦਾ ਕਹਿਣ ਦਾ ਭਾਵ ਆ ਕਿ ਤੁਸੀਂ ਕੁਝ ਦਿਨ ਹੁਣ ਸਾਡੇ ਨਾਲ ਬਿਤਾਓ, ਬਹੁਤ ਕਰ ਲਿਆ ਸਹੁਰਿਆਂ ਦੀ ਸੇਵਾ। ਕਿਉਂ ਜੀਜਾ ਜੀ, ਸਹੀ ਕਿਹਾ ਨਾ ਮੈਂ? ਸੁਖਮਨ, ਹਾਂਜੀ। ਫਿਰ ਸੁਖਮਨ ਸਭ ਤੋਂ ਵਿਦਾ ਲੈ ਕੇ ਸੁੱਖੀ ਨੂੰ ਬਾਈ ਕਹਿ ਕੇ ਚਲਾ ਜਾਂਦਾ ਆ। ਸੁਖਮਨ ਸੁੱਖੀ ਨੂੰ ਕੁਝ ਦਿਨ ਆਪਣੇ ਪੇਕੇ ਪਿੰਡ ਰਹਿਣ ਵਾਸਤੇ ਹੀ ਛੱਡਣ ਆਇਆ ਸੀ, ਪਰ ਇਹ ਗੱਲ ਸੁੱਖੀ ਨੂੰ ਨਹੀਂ ਪਤਾ ਸੀ। ਸਰਦੀਆਂ ਦੇ ਦਿਨ ਚੱਲ ਰਹੇ ਨੇ। ਜੀਤੀ ਨੂੰ ਸ਼ਹਿਰ ਵਿੱਚ ਚੰਗੀ ਨੌਕਰੀ ਮਿਲ ਗਈ ਹੋਈ ਆ। ਕੁਲਦੀਪ ਨੂੰ ਅੱਠਵਾਂ ਮਹੀਨਾ ਚੱਲ ਰਿਹਾ ਆ। ਸਭ ਉਸ ਦਾ ਬੜਾ ਖਿਆਲ ਰੱਖ ਰਹੇ ਨੇ। ਜੀਤੀ ਹੁਣ ਸੁੱਖੀ ਨਾਲ ਘੱਟ ਗੱਲ ਕਰਦੀ ਸੀ ਤਾਂ ਜੋ ਉਹ ਸੁੱਖੀ ਨੂੰ ਤੰਗ ਨਾ ਕਰੇ। ਸਭ ਠੀਕ ਠਾਕ ਚੱਲ ਰਿਹਾ ਸੀ, ਪਰ ਇੱਕ ਫੋਨ ਸਭ ਦੀਆਂ ਧੜਕਣਾਂ ਵਧਾ ਦਿੰਦਾ ਆ। ਜੀਤੀ ਨੂੰ ਫੋਨ ਆਉਂਦਾ ਆ ਕਿ ਨਵੇਂ ਨੰਬਰ ਤੋਂ, ਤੇ ਉਹ ਕੰਬਦੇ ਹੱਥਾਂ ਨਾਲ ਚੁੱਕ ਲੈਂਦੀ ਆ। ਦੂਜੀ ਸਾਈਡ ਤੋਂ ਆਵਾਜ਼ ਆਉਂਦੀ ਆ ਕਿ ਸੁਖਮਨ ਤੇ ਸੁੱਖੀ ਦਾ ਐਕਸੀਡੈਂਟ ਹੋ ਗਿਆ ਆ, ਉਹ ਹਸਪੀਟਲ ਵਿੱਚ ਐਡਮਿਟ ਨੇ। ਜੀਤੀ ਸੁਣ ਕੇ ਸ਼ੌਕ ਹੋ ਜਾਂਦੀ ਆ ਤੇ ਆਪਣੀ ਮੰਮੀ ਡੈਡੀ ਨੂੰ ਸਭ ਦੱਸ ਦਿੰਦੀ ਆ। ਕੁਲਦੀਪ ਰਮਨਦੀਪ ਨੂੰ ਘਰ ਛੱਡ ਤਰਸੇਮ ਜੀਤੀ ਨੂੰ ਲੈ ਕੇ ਸੁੱਖੀ ਦੇ ਘਰ ਆ ਜਾਂਦੀ ਆ। ਤਰਸੇਮ ਸਭ ਨੂੰ ਸੁੱਖੀ ਬਾਰੇ ਦੱਸਦਾ ਆ ਤੇ ਹਸਪਤਾਲ ਜਾਣ ਲਈ ਕਹਿੰਦਾ ਆ। ਜੀਤੀ ਜਿੱਦ ਫੜ ਲੈਂਦੀ ਆ ਕਿ ਉਸਨੇ ਵੀ ਜਾਣਾ ਆ। ਮਨਜੀਤ ਜਦ ਦੇਖਦਾ ਆ ਕਿ ਕੋਈ ਫਾਇਦਾ ਨਹੀਂ ਜੀਤੀ ਨੂੰ ਸਮਝਾ ਕੇ, ਤਾਂ ਉਹ ਤਰਸੇਮ ਅੰਕਲ ਤੇ ਜੀਤੀ ਨੂੰ ਲੈ ਹਸਪਤਾਲ ਲਈ ਨਿਕਲ ਜਾਂਦਾ ਆ। ਹਸਪਤਾਲ ਕੋਈ ਪੌਣੇ ਦੋ ਘੰਟਿਆਂ ਦੀ ਦੂਰੀ ਤੇ ਆ। ਜੀਤੀ ਨੂੰ ਸੁੱਖੀ ਦੀ ਬੜੀ ਫਿਕਰ ਹੋ ਰਹੀ ਹੁੰਦੀ ਆ। ਜਦ ਉਹ ਹਸਪਤਾਲ ਪਹੁੰਚਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਜਿਸ ਇਨਸਾਨ ਨੇ ਫੋਨ ਕੀਤਾ ਸੀ ਉਸਨੇ ਪੇਮੈਂਟ ਕਰਕੇ ਇਲਾਜ ਸ਼ੁਰੂ ਕਰਵਾ ਦਿੱਤਾ ਆ। ਸਭ ਰੱਬ ਤੋਂ ਉਹਨਾਂ ਦੀ ਠੀਕ ਹੋਣ ਦੀ ਅਰਦਾਸ ਕਰ ਰਹੇ ਹੁੰਦੇ ਨੇ। ਇੱਕ ਡਾਕਟਰ ਆ ਕੇ ਪੁੱਛਦਾ ਆ ਕਿ ਸੁਖਮਨ ਨਾਲ ਕੌਣ ਨੇ, ਤਾਂ ਉਹ ਤਿੰਨੋਂ ਅੱਗੇ ਆ ਜਾਂਦੇ ਨੇ। ਡਾਕਟਰ ਕਹਿੰਦਾ ਆ ਕਿ ਉਹ ਹੁਣ ਠੀਕ ਨੇ, ਤੁਸੀਂ ਮਿਲ ਸਕਦੇ ਹੋ ਉਹਨਾਂ ਨੂੰ।
ਜੀਤੀ ਕਾਹਲੀ ਨਾਲ ਬੋਲਦੀ ਆ ਕਿ ਡਾਕਟਰ, ਸੁੱਖੀ? ਤਾਂ ਡਾਕਟਰ ਕਹਿੰਦੇ ਆ ਕਿ ਉਹਨਾਂ ਦਾ ਸਿਰ ਡੈਸ਼ਬੋਰਡ ਨਾਲ ਵੱਜਣ ਕਾਰਨ ਸੱਟ ਡੂੰਘੀ ਆ, ਦੂਜੇ ਡਾਕਟਰ ਆਪਰੇਟ ਕਰ ਰਹੇ ਨੇ। ਫਿਰ ਜੀਤੀ ਵੀ ਸੁਖਮਨ ਦੇ ਕਮਰੇ ਵਿੱਚ ਆ ਜਾਂਦੀ ਆ ਤੇ ਆ ਕੇ ਸੁਖਮਨ ਉਸ ਨੂੰ ਦੇਖ ਕੇ ਕਹਿੰਦਾ ਆ ਕਿ ਇੱਥੇ ਆ ਜੀਤੀ। ਜੀਤੀ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਆ। ਸੁਖਮਨ ਉਸ ਦੇ ਅੱਥਰੂ ਪੂੰਝਦਾ ਹੋਇਆ ਕਹਿੰਦਾ ਆ ਕਿ ਕਮਲੀ ਸਾਲੀ ਸਾਹਿਬਾ, ਇੰਨੀ ਛੇਤੀ ਨਹੀਂ ਪਿੱਛਾ ਛੱਡਣ ਵਾਲੀ ਉਹ ਤੇਰਾ ਤੇ ਮੇਰਾ। ਪਰ ਹਾਂ, ਜਦੋਂ ਉਹ ਠੀਕ ਹੋਊ, ਤੁਹਾਨੂੰ ਰੋਣ ਪਿੱਛੇ ਲੜੂ ਤਾਂ ਮੈਨੂੰ ਨਾ ਕਹਿਣਾ ਵੀ ਜੀਜੂ ਬਚਾ ਲਾ। ਜੀਤੀ ਹੰਝੂ ਪੂੰਝਦੀ ਆ ਤੇ ਕਹਿੰਦੀ ਆ ਕਿ ਨਹੀਂ ਜੀਜੂ, ਹੁਣ ਨਹੀਂ ਰੋਂਦੀ। ਸੁਖਮਨ ਇਸ ਨੂੰ ਗੱਲ ਨਾਲ ਚੁੱਪ ਕਰਵਾਉਂਦਾ ਆ ਤੇ ਰੱਬ ਤੇ ਭਰੋਸਾ ਰੱਖਣ ਲਈ ਕਹਿੰਦਾ ਆ। ਥੋੜੀ ਦੇਰ ਬਾਅਦ ਇੱਕ ਡਾਕਟਰ ਆਉਂਦੇ ਆ ਤੇ ਕਹਿੰਦੇ ਆ ਕਿ ਸੁੱਖੀ ਠੀਕ ਆ, ਥੋੜੀ ਦੇਰ ਬਾਅਦ ਹੋਸ਼ ਆਉਣ ਤੋਂ ਬਾਅਦ ਮਿਲ ਸਕਦੇ ਹੋ। ਜੀਤੀ, ਡਾਕਟਰ ਪਹਿਲਾਂ ਨਹੀਂ ਮਿਲ ਸਕਦੇ? ਡਾਕਟਰ, ਨਹੀਂ ਸੌਰੀ। ਸੁਖਮਨ, ਮੈਮ ਇਸ ਨੂੰ ਇਜਾਜ਼ਤ ਦੇ ਦਿਓ ਪਲੀਜ਼, ਉਸ ਨੂੰ ਹੋਸ਼ ਜਲਦੀ ਆ ਜਾਊ। ਡਾਕਟਰ, ਠੀਕ ਆ, ਸਿੰਪਲ ਵਾਰਡ ਵਿੱਚ ਸ਼ਿਫਟ ਕਰਨ ਤੋਂ ਬਾਅਦ ਸਿਰਫ ਦਸ ਮਿੰਟ ਮਿਲ ਸਕਦੇ ਹੋ, ਕਿਉਂਕਿ ਹਜੇ ਉਹਨਾਂ ਨੂੰ ਰੈਸਟ ਦੀ ਲੋੜ ਆ ਤੇ ਹੋਸ਼ ਵਿੱਚ ਆਉਣ ਤੋਂ ਬਾਅਦ ਉਹਨਾਂ ਦੇ ਕੁਝ ਸਿੰਪਲ ਟੈਸਟ ਕਰਨੇ ਆ। ਸੁਖਮਨ, ਸ਼ੁਕਰੀਆ ਡਾਕਟਰ ਜੀ। ਜੀਤੀ ਸੁੱਖੀ ਨੂੰ ਮਿਲਣ ਲਈ ਚਲੀ ਜਾਂਦੀ ਆ ਤੇ ਮਨਜੀਤ ਸੁਖਮਨ ਦਾ ਹਾਲ ਚਾਲ ਪੁੱਛਦਾ ਆ ਤੇ ਪੁੱਛਦਾ ਆ ਕਿ ਐਕਸੀਡੈਂਟ ਹੋਇਆ ਕਿਵੇਂ? ਤਾਂ ਸੁਖਮਨ ਦੱਸਦਾ ਆ ਕਿ ਧੁੰਦ ਦਾ ਕਰਕੇ ਸ਼ਾਇਦ ਸਾਹਮਣੇ ਵਾਲੇ ਨੂੰ ਦਿਖਾਈ ਨਹੀਂ ਦਿੱਤਾ ਤੇ ਉਹ ਉਸਦੀ ਗੱਡੀ ਸਾਡੇ ਵਿੱਚ ਵੱਜੀ। ਸੁੱਖੀ ਨੇ ਸੀਟ ਬੈਲਟ ਨਹੀਂ ਪਾਈ ਹੋਈ ਸੀ, ਮੇਰੇ ਪਾਈ ਹੋਣ ਕਰਕੇ ਸੱਟ ਘੱਟ ਲੱਗੀ ਆ। ਥੋੜੀ ਦੇਰ ਬਾਅਦ ਜੀਤੀ ਆ ਕੇ ਕਹਿੰਦੀ ਆ ਕਿ ਸੁੱਖੀ ਨੂੰ ਹੋਸ਼ ਆ ਗਿਆ, ਉਹ ਜੀਜੀ ਨੂੰ ਬੁਲਾ ਰਹੀ ਆ। ਫਿਰ ਉਹ ਤਿੰਨੋਂ ਸੁੱਖੀ ਨੂੰ ਮਿਲਦੇ ਆ ਤੇ ਥੋੜੀ ਦੇਰ ਬਾਅਦ ਸਾਰੇ ਘਰ ਆ ਜਾਂਦੇ ਆ। ਸੁੱਖੀ ਨੂੰ ਦੋ ਦਿਨਾਂ ਦਾ ਬੈੱਡ ਰੈਸਟ ਦੱਸਿਆ ਹੋਇਆ ਸੀ। ਸੁਖਮਨ ਬਿਲਕੁਲ ਠੀਕ ਹੁੰਦਾ ਆ ਤੇ ਦੋ ਦਿਨ ਜੀਤੀ ਸੁੱਖੀ ਦੇ ਨਾਲ ਹੀ ਰਹਿੰਦੇ ਆ। ਸੁਖਮਨ ਸੁੱਖੀ ਨੂੰ ਆਪਣੇ ਪੇਕੇ ਪਿੰਡ ਛੱਡ ਕੇ ਵਾਪਸ ਮੁੜ ਜਾਂਦਾ ਆ। ਸਭ ਸੁੱਖੀ ਦਾ ਬੜਾ ਖਿਆਲ ਰੱਖਦੇ ਆ ਤੇ ਸੁੱਖੀ ਛੇਤੀ ਹੀ ਠੀਕ ਹੋ ਜਾਂਦੀ ਆ। ਫਿਰ ਜੀਤੀ ਵੀ ਆਪਣੇ ਕੰਮ ਤੇ ਜਾਣ ਲੱਗ ਜਾਂਦੀ ਆ ਤੇ ਕੰਮ ਤੋਂ ਬਾਅਦ ਉਹ ਸੁੱਖੀ ਨਾਲ ਪੂਰੀ ਮਸਤੀ ਕਰਦੀ ਆ। ਸੁੱਖੀ ਤੇ ਜੀਤੀ ਜੀਤੀ ਦੇ ਘਰ ਬੈਠੀਆਂ ਧੁੱਪ ਸੇਕ ਰਹੀਆਂ ਹੁੰਦੀਆਂ ਨੇ ਕਿ ਗੇਟ ਵਿੱਚੋਂ ਆਵਾਜ਼ ਆਉਂਦੀ ਆ, ਲਓ ਅੱਜ ਤਾਂ ਮੇਰੀਆਂ ਦੋਨੋਂ ਭਤੀਜੀਆਂ ਇਕੱਠੀਆਂ ਬੈਠੀਆਂ ਨੇ, ਪੂਰੇ ਗੁਰਮਤੇ ਚੱਲ ਰਹੇ ਨੇ। ਜੀਤੀ ਇਹ ਸੁਣ ਕੇ ਭੱਜ ਕੇ ਉਸ ਔਰਤ ਕੋਲ ਆ ਜਾਂਦੀ ਆ ਤੇ ਕਹਿੰਦੀ ਆ ਕਿ ਸੁੰਦਰੀ ਭੂਆ ਜੀ ਤੁਸੀਂ? ਤੇ ਉਹਨਾਂ ਦੇ ਗਲ ਲਾ ਕੇ ਕਹਿੰਦੀ ਆ ਕਿ ਮੈਂ ਤੁਹਾਨੂੰ ਕਿੰਨਾ ਯਾਦ ਕੀਤਾ, ਤੁਸੀਂ ਕਿੰਨੇ ਸਮੇਂ ਤੋਂ ਆਏ ਹੋ? ਸੁੰਦਰੀ ਕਹਿੰਦੀ ਆ ਕਿ ਹੁਣ ਆ ਗਈ ਨੇ, ਤੇਰੇ ਲਈ ਖੁਸ਼ਖਬਰੀ ਲੈ ਕੇ ਆਈ ਹਾਂ। ਜੀਤੀ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।